ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਚਾਰ ਕੇਸਾਂ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ। ਹਾਂਜੀ, ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕੇਸ ਹੈਗਾ ਸਾਡਾ 49 ਨੰਬਰ ਹੈਗਾ, ਜਿਹੜਾ ਆਪਣਾ ਸਿਵਲ ਲਾਈਨ ਦਾ ਕੇਸ ਹੈਗਾ, 49 ਕੇਸ ਨੰਬਰ ਹੈਗਾ 379 ਦਾ। ਇਹਦੇ ਵਿੱਚ ਅਸੀਂ ਸੁਖਰਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਇੱਕ ਮੋਬਾਈਲ ਤੇ ਜਿਹੜੇ ਹੈਗੇ ਆ ਮੋਬਾਈਲ ਜਿਹੜੇ ਹੈਗੇ ਆ, ਸੱਤ ਮੋਬਾਈਲ ਜਿਹੜੇ ਇਹਦੇ ਕੋਲ ਰਿਕਵਰ ਕੀਤੇ ਹੈਗੇ ਆ। ਜੀ। Then second ਜਿਹੜਾ ਹੈਗਾ ਆਪਣਾ ਨੰਬਰ ਹੈਗਾ 52 ਨੰਬਰ, ਜਿਹੜਾ ਮੁਕੱਦਮਾ ਨੰਬਰ ਹੈ 379 ਬੀ ਦਾ ਹੈਗਾ। ਇਹਦੇ ਵਿੱਚ ਹਰਸਿਮਰਨ ਤੇ ਹਰਪ੍ਰੀਤ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਲੇਡੀ ਪਰਸ ਜਿਹੜਾ ਹੈਗਾ, ਆਧਾਰ ਕਾਰਡ ਤੇ ਇਹਨਾਂ ਨੇ ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਸੀਗਾ, ਉਹ ਬਰਾਮਦ ਕੀਤਾ। ਔਰ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਵਾਰਦਾਤ ਹੋਈ ਸੀਗੀ, ਇਹ ਪੁਲਿਸ ਲਾਈਨ ਦੇ ਬਾਹਰ ਹੋਈ ਸੀਗੀ, ਇਸ ਕਰਕੇ ਥੋੜੀ ਸਨਸਨੀ ਜ਼ਿਆਦਾ ਸੀਗੀ ਇਸ ਦੀ। ਔਰ ਇਹਨੂੰ ਇਮੀਡੀਏਟਲੀ ਜਿਹੜਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਟਰੇਸ ਕਰ ਲਿਆ ਆ ਔਰ ਇਹਦੇ ਵਿੱਚ ਆ ਜਿਹੜੇ ਦੋ ਬੰਦੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ। ਇਹ ਤੋਂ ਇਲਾਵਾ ਜਿਹੜਾ ਇੱਕ 50 ਨੰਬਰ ਮੁਕੱਦਮਾ ਹੈਗਾ, ਉਹਦੇ ਵਿੱਚ 379 411 ਦਾ ਹੈਗਾ। ਇਹਦੇ ਵਿੱਚ ਅਸੀਂ ਰਾਜਾ ਪੁੱਤਰ ਧੀਰ ਸਿੰਘ ਹੈਗਾ ਜਿਹੜਾ ਗੇਟ ਹਕੀਮਾ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲੋਂ ਇੱਕ ਲੈਪਟਾਪ ਜਿਹੜਾ ਹੈਗਾ ਇੱਕ ਤੇ ਦੋ ਮੋਬਾਈਲ ਫੋਨ ਜਿਹੜੇ ਹੈਗੇ ਆ ਸੈਮਸੰਗ ਦੇ ਤੇ ਓਪੋ ਦੇ ਜਿਹੜੇ ਆ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਜਿਹੜਾ ਚੌਥਾ ਕੇਸ ਹੈ, ਉਹ ਸਾਡਾ ਹੈਗਾ ਆਪਣਾ ਸਦਰ ਥਾਣੇ ਦਾ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਦੋ ਵਿਅਕਤੀ ਜਿਹੜੇ ਹੈਗੇ ਆ ਸੂਰਜ ਤੇ ਅੰਸ਼ੂ ਆਯੂਸ਼ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਹੈਗੇ ਆ ਸਕੂਟਰੀ ਤੇ ਜਿਹੜੇ ਹੈਗੇ ਆ ਮੋਬਾਈਲ ਦੇ ਜਿਹੜੇ ਹੈਗੇ ਆ ਉਹ ਫੜੇ ਗਏ ਨੇ। ਦੇਖੋ, ਇਹ ਵੱਖ-ਵੱਖ ਜਿਹੜੇ ਆ ਟੋਟਲ ਚਾਰ ਕੇਸ ਟਰੇਸ ਹੋਏ ਨੇ। ਇਹਨਾਂ ਦੇ ਵਿੱਚੋਂ ਜਿਹੜੇ ਮੈਂ ਤੁਹਾਨੂੰ ਦੱਸਿਆ ਵੱਖ-ਵੱਖ ਕੇਸਿਸ ਹੈਗੇ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜੇ ਆ ਲੁੱਟਾਂ ਖੋਹਾਂ ਦੇ ਵਾਰਦਾਤ ਤੁਸੀਂ ਦੇਖਿਆ ਹੋਣਾ ਕਾਫੀ ਪਿੱਛੇ ਜਿਹੜੀਆਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀਆਂ ਦੋ ਤਿੰਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਿਵਲ ਲਾਈਨ ਦੇ ਵਿੱਚ ਹੋਈਆਂ ਸੀਗੀਆਂ ਔਰ ਉਹ ਜਿਹੜੀਆਂ ਦੋਵੇਂ ਤਿੰਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਆ ਔਰ ਸਦਰ ਦੇ ਵਿੱਚ ਔਰ ਸਿਵਲ ਲਾਈਨ ਦੇ ਦੋਨਾਂ ਏਰੀਆ ਦੇ ਵਿੱਚ ਜਿਹੜੀਆਂ ਟਰੇਸ ਕਰ ਲਈਆਂ। ਆਟੋ ਰੋਕ ਕੇ ਜਿਹੜਾ ਸੀਗਾ ਉਹਨੂੰ ਦਾਤਰ ਵਿਖਾ ਕੇ ਉਹਦੇ ਕੋਲ ਖੋਹਿਆ ਗਿਆ ਸੀਗਾ, ਪਰਸ ਖੋਹਿਆ ਗਿਆ ਸੀ, ਮੋਬਾਈਲ ਜਿਹੜਾ ਦੋਨੇ ਚੀਜ਼ਾਂ ਸੀ ਰਿਕਵਰ ਕਰ ਲਈਆਂ ਉਹਨਾਂ ਦੇ ਕੋਲ। ਇਹ ਤਾਂ ਵਕਤ ਸੀ ਨਾ ਥੋੜਾ, ਉਹਦੇ ਕਰਕੇ ਜਿਹੜਾ ਜਾ ਰਹੇ ਸੀਗੇ ਉਹਨੂੰ ਦਾਤਰ ਸੀਗਾ ਉਹ ਵਿਖਾ ਕੇ ਉਹਨਾਂ ਨੂੰ ਕਰ ਲਿਆ, ਬਟ ਸਾਡੇ ਐਸਐਚਓ ਸਿਵਲ ਲਾਈਨ ਤੇ ਡੀਐਸਪੀ ਖੋਸਾ ਜੀ ਨੇ ਬੜੀ ਮਿਹਨਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਆਧਾਰ ਕਾਰਡ ਸੀਗਾ ਉਹਨਾਂ ਦਾ ਨਾਲ।
ਸਰ, ਕੋਈ ਨਸ਼ੇ ਦੇ ਆਦੀ ਵਗੈਰਾ?
ਨਸ਼ੇ ਦੇ ਗੱਲ ਇਹ ਰਿਮਾਂਡ ਲੈ ਕੇ ਪੁੱਛਗਿੱਛ ਕਰਦੇ ਆ, ਜੇ ਕੋਈ ਗੱਲ ਹੋਈ ਤਾਂ ਫਿਰ ਦੱਸ ਦਿੰਦੇ ਹਾਂ।
ਪੁਰਾਣੇ ਪਰਚੇ ਇਹਨਾਂ ਦੇ ਕੋਈ?
ਜਿਹੜੇ ਆਪਣਾ ਇਹਦੇ ਵਿੱਚ ਤਾਂ ਨਹੀਂ ਹੈਗੇ। ਇੱਕ ਬੰਦਾ ਜਿਹੜਾ ਰਾਜਕੁਮਾਰ ਹੈਗਾ, ਉਹਦੇ ਉੱਤੇ ਜਿਹੜਾ ਹੈਗਾ ਰਾਜਾ ਪੁੱਤਰ ਜਿਹੜਾ ਹੈਗਾ ਤਾਂ ਇਹਦੇ ਵਿੱਚ ਤਿੰਨ ਮੁਕੱਦਮੇ ਪਹਿਲੇ ਦਰਜ ਹੈਗੇ ਨੇ। ਜਿਹੜਾ ਲੈਪਟਾਪ ਵਾਲਾ ਕੇਸ ਆ ਜਿਹਦੇ ਵਿੱਚ ਰਾਜਾ ਫੜਿਆ, ਉਹਦੇ ਉੱਤੇ ਤਿੰਨ ਮੁਕੱਦਮੇ ਜਿਹੜੇ ਆ ਦਰਜ ਹੈਗੇ। ਹਾਂਜੀ, ਇਹ ਚੋਰੀ ਕੀਤਾ ਸੀਗਾ ਜੀ ਇਹ ਰੇਲਵੇ ਸਟੇਸ਼ਨ।